ਡੀਸੀ ਦਫ਼ਤਰ ਸੰਗਰੂਰ ਦੇ ਬਾਹਰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਇੱਕ ਸਤੰਬਰ ਤੋਂ ਲੜੀਵਾਰ ਭੁੱਖ ਹੜਤਾਲ ਤੇ ਬੈਠੇ ਕੰਪਿਊਟਰ ਅਧਿਆਪਕਾਂ ਵੱਲੋਂ ਅੱਜ ਪੰਜਾਬ ਸਰਕਾਰ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕਰਦੇ ਹੋਏ ਸੰਘਰਸ਼ ਨੂੰ ਹੋਰ ਤਿੱਖਾ ਕਰਨ ਦਾ ਐਲਾਨ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੰਪਿਊਟਰ ਅਧਿਆਪਕ ਯੂਨੀਅਨ ਦੇ ਆਗੂਆਂ ਨੇ ਪੰਜਾਬ ਸਰਕਾਰ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਉੱਤੇ ਤਿੱਖੇ ਸ਼ਬਦੀ ਹਮਲੇ ਕਰਦਿਆਂ ਚੋਣਾਂ ਦੌਰਾਨ ਕੀਤੇ ਵਾਅਦੇ ਪੂਰੇ ਕਰਨ ਦੀ ਮੰਗ ਕੀਤੀ। ਆਗੂਆਂ ਨੇ ਦੱਸਿਆ ਕਿ ਕੱਲ ਅਧਿਆਪਕ ਦਿਵਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਸੰਗਰੂਰ ਰਿਹਾਇਸ਼ ਦੇ ਅੱਗੇ ਆਪ ਸਰਕਾਰ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕਰਦੇ ਹੋਏ ਨਾ ਕੇਵਲ ਕਾਲੀਆਂ ਝੰਡੀਆਂ ਦੇ ਨਾਲ ਅਰਥੀ ਫੂਕ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ, ਬਲਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਅਸਤੀਫੇ ਦੀ ਵੀ ਮੰਗ ਕੀਤੀ ਜਾਵੇਗੀ। ਇਸ ਮੌਕੇ ਆਗੂਆਂ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਪੰਜਾਬ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਜਲਦ ਨਾ ਮੰਨੀਆਂ ਗਈਆਂ ਤਾਂ ਉਹ ਆਪਣੇ ਹੱਕ ਲੈਣ ਲਈ ਕਰੋ ਜਾਂ ਮਰੋ ਦੀ ਨੀਤੀ ਅਪਣਾਉਣ ਲਈ ਮਜਬੂਰ ਹੋਣਗੇ।
ਲੋੜ ਪਈ ਤਾਂ ਜੁੱਤੀ ਨਾਲ, ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੰਪਿਊਟਰ ਅਧਿਆਪਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ।
ਤੁਹਾਡਾ ਨਾਮ ਕੀ ਹੈ ਜੀ, ਤੁਹਾਡੀ ਕਿਹੜੀ ਯੂਨੀਅਨ ਹੈ?
ਜੋਨੀ ਸਿੰਗਲਾ, ਕੰਪਿਊਟਰ ਅਧਿਆਪਕ ਜੀ।
ਤੇ ਅੱਜ ਤੁਸੀਂ ਕਿੰਨੇ ਦਿਨ ਹੋ ਗਏ ਇੱਥੇ ਭੁੱਖ ਹੜਤਾਲ ਤੇ ਬੈਠੇ ਆ?
ਅੱਜ ਸਾਡਾ ਚੌਥਾ ਦਿਨ ਹੈ ਜੀ ਲੜੀਵਾਰ ਭੁੱਖ ਹੜਤਾਲ ਦਾ।
ਤੇ ਅਗਲਾ ਹੁਣ ਤੁਹਾਡਾ ਕੀ ਪ੍ਰੋਗਰਾਮ ਹੋਏਗਾ?
ਅੱਜ ਅਸੀਂ ਸ਼ਾਮ ਨੂੰ ਚਾਰ ਵਜੇ ਪੰਜਾਬ ਸਰਕਾਰ ਦਾ ਦਿੱਤੀਆਂ ਗਵਰਨਰ ਦੁਆਰਾ ਹਸਤਾਖਰਿਤ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜਾਂਗੇ ਵੱਡੀ ਗਿਣਤੀ ਵਿੱਚ ਅਤੇ ਕੱਲ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ ਜਾਊਗਾ ਪੰਜ ਸਤੰਬਰ ਅਧਿਆਪਕ ਦਿਵਸ ਦੇ ਮੌਕੇ ਪੰਜਾਬ ਭਰ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਕੰਪਿਊਟਰ ਅਧਿਆਪਕਾਂ ਦੁਆਰਾ।
ਪਹਿਲਾਂ ਤੁਹਾਡੀ ਕੋਈ ਮੀਟਿੰਗ ਹੋ ਚੁੱਕੀ ਹੈ, ਉਹਦੇ 'ਚ ਕੋਈ ਗੱਲਬਾਤ ਹੋਈ ਤੁਹਾਡੀ ਪਹਿਲਾਂ?
ਪੰਜਾਬ ਸਰਕਾਰ ਦੁਆਰਾ ਸਾਨੂੰ ਵਿੱਤ ਮੰਤਰੀ, ਮੁੱਖ ਮੰਤਰੀ, ਸਿੱਖਿਆ ਮੰਤਰੀ, ਕਦੇ ਡੀਜੀਐਸਸੀ, ਤੀਹ ਤੋਂ ਚਾਲੀ ਮੀਟਿੰਗਾਂ ਹੋ ਚੁੱਕੀਆਂ, ਉਹਨਾਂ ਵਿੱਚੋਂ ਪੰਦਰਾਂ ਵੀਹ ਰੱਦ ਹੋ ਚੁੱਕੀਆਂ। ਪੰਜਾਬ ਸਰਕਾਰ ਦੁਆਰਾ ਹਜੇ ਤੱਕ ਸਾਡਾ ਕੋਈ ਹੱਲ ਨਹੀਂ ਕੀਤਾ ਗਿਆ, ਜਿਸ ਕਰਕੇ ਅਸੀਂ ਰੋਸ ਵਜੋਂ ਇਸ ਭੁੱਖ ਹੜਤਾਲ ਨੂੰ ਕਰਨ ਲਈ ਮਜਬੂਰ ਹੈ ਕੰਪਿਊਟਰ ਅਧਿਆਪਕ।
ਹੁਣ ਅਗਲਾ ਪ੍ਰੋਗਰਾਮ ਕੀ ਉਹ ਲਿਖਿਆ ਹੋਇਆ, ਕੀ ਕਰੋਗੇ ਤੁਸੀਂ ਕੱਲ ਨੂੰ?
ਕੱਲ ਨੂੰ ਆਏ ਆ ਜੀ, ਕਾਲੀਆਂ ਝੰਡੀਆਂ ਦਿਖਾਈਆਂ ਜਾਣਗੀਆਂ ਮੁੱਖ ਮੰਤਰੀ ਦੀ ਕੋਠੀ ਤੇ ਜਾ ਕੇ ਪੰਜ ਸਤੰਬਰ ਅਧਿਆਪਕ ਦਿਵਸ ਦੇ ਮੌਕੇ ਤੇ ਉੱਥੇ ਮੁੱਖ ਮੰਤਰੀ ਆਪਣੇ ਪੰਜਾਬ ਸਰਕਾਰ ਦੀ ਅਰਥੀ ਫੂਕ ਪ੍ਰਦਰਸ਼ਨ ਕੀਤਾ ਜਾਊਗਾ ਅਤੇ ਰੋਸ ਜ਼ਾਹਿਰ ਕੀਤਾ ਜਾਊਗਾ ਕਿ ਪੰਜਾਬ ਸਰਕਾਰ ਕੰਪਿਊਟਰ ਅਧਿਆਪਕਾਂ ਦੇ ਉਹਨਾਂ ਦੇ ਬਣਦੇ ਹੱਕ ਦੇਵੇ। ਹਰਜੋਤ ਬੈਂਸ ਸਿੱਖਿਆ ਮੰਤਰੀ ਨੇ ਦੋ ਸਾਲ ਪਹਿਲਾਂ ਦੀਵਾਲੀ ਦੇ ਮੌਕੇ ਕਿਹਾ ਸੀ ਕਿ ਪ- ਕੰਪਿਊਟਰ ਅਧਿਆਪਕਾਂ ਉੱਪਰ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਊਗਾ, ਇਹਨਾਂ ਨੂੰ ਪੰਜਾਬ ਸਿਵਲ ਸਰਵਿਸ ਰੂਲ ਦੇ ਤਹਿਤ ਅ, ਸਾਰੇ ਨਿਯਮ ਲਾਗੂ ਕੀਤੇ ਜਾਣਗੇ, ਪਰੰਤੂ ਦੋ ਸਾਲ ਬੀਤ ਜਾਣ ਉਪਰੰਤ ਹਜੇ ਤੱਕ ਉਹਨਾਂ ਦੁਆਰਾ ਕੋਈ ਵਾਅਦਾ ਨਹੀਂ ਪੂਰਾ ਕੀਤਾ ਗਿਆ। ਤਾਂ ਐਸੇ ਰੋਸ ਦੇ ਤਹਿਤ ਅਸੀਂ ਮੰਗ ਕਰਦੇ ਹਾਂ ਕਿ ਹਰਜੋਤ ਬੈਂਸ ਸਿੱਖਿਆ ਮੰਤਰੀ ਦਾ ਅਸਤੀਫਾ ਲਿੱਤਾ ਜਾਵੇ, ਜੇ ਉਹਦੇ ਸ਼ਬਦ ਪੂਰੇ ਨਹੀਂ ਕਰ ਸਕਦਾ ਤਾਂ, ਜਾਂ ਉਹਦੇ ਸ਼ਬਦਾਂ ਤੇ ਪੂਰਾ ਉਤਰਦੇ ਹੋਏ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ ਅਤੇ ਪੰਜਾਬ ਸਿਵਲ ਸਰਵਿਸ ਰੂਲ ਲਾਗੂ ਕੀਤੇ ਜਾਣ।
ਮੈਡਮ, ਤੁਹਾਡਾ ਨਾਮ ਕੀ ਹੈ? ਅੱਜ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਹੜਤਾਲ ਤੇ ਬੈਠੇ? ਤੁਹਾਡਾ ਵਜ੍ਹਾ ਕਾਰਨ ਕੀ ਹੈ, ਕੀ ਕਾਰਨ ਹੈ ਤੁਸੀਂ ਅੱਜ ਇਹ ਹੜਤਾਲ ਤੇ ਬੈਠੇ ਹੋ, ਉਹ ਵੀ ਭੁੱਖ ਹੜਤਾਲ?
ਅ, ਮੇਰਾ ਨਾਮ ਹਰਜਿੰਦਰ ਕੌਰ ਹੈ, ਕੰਪਿਊਟਰ ਅਧਿਆਪਕ ਫਰੋਮ ਤਰਨਤਾਰਨ ਡਿਸਟ੍ਰਿਕਟ। ਇੱਥੇ ਸਾਨੂੰ ਬੈਠਿਆਂ ਨੂੰ ਇੱਕ ਸਤੰਬਰ ਤੋਂ ਬੈਠੇ ਆ ਜੀ ਤੇ ਤਿੰਨ ਦਿਨ ਹੋ ਗਏ ਨੇ, ਚਾਰ ਦਿਨ, ਅੱਜ ਚੌਥਾ ਦਿਨ ਆ। ਸਾਡਾ ਇੱਥੇ ਬਹਿਣ ਦਾ ਕਾਰਨ ਤੇ ਮੇਰੇ ਹਿਸਾਬ ਨਾਲ ਦੱਸਣ ਵਾਲੀ ਲੋੜ ਨਹੀਂ ਰਹੀ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਇਹ ਇੱਕ ਸਰਕਾਰ ਦੀ ਇੱਕ ਪੋਲ ਜਗਜ਼ਾਹਰ ਹੋ ਗਈ ਆ ਕਿ ਉਹ ਸਾਨੂੰ ਇੰਨੇ ਚਿਰ ਤੋਂ ਜਿਹੜਾ ਵਾ ਸਾਨੂੰ ਲਾਰਿਆਂ ਵਿੱਚ ਲਾ ਕੇ ਰੱਖ ਰਹੇ ਆ ਕਿ ਤੁਹਾਡਾ ਕੰਮ ਅੱਜ ਕਰ ਦੇਣਾ, ਤੁਹਾਡਾ ਕੰਮ ਕੱਲ੍ਹ ਕਰ ਦੇਣਾ, ਪਰ ਉਹਨਾਂ ਦਾ ਉਹ ਅੱਜ ਕੱਲ੍ਹ ਹੀ ਨਹੀਂ ਮੁੱਕਣ ਦਿਆ। ਇਹਦੀ ਵੇਟ ਕਰਦੇ ਕਰਦੇ ਸਾਡੇ ਅਹ ਦੋ ਸੌ ਤੋਂ ਵੱਧ ਕੰਪਿਊਟਰ ਟੀਚਰ ਜਿਹੜੇ ਇਸ ਦੁਨੀਆ ਤੋਂ ਬਿਨਾਂ ਇਨਸਾਫ ਤੋਂ ਹੀ ਜਿਹੜੇ ਦੁਨੀਆ ਤੋਂ ਜਾ ਚੁੱਕੇ ਆ, ਉਹਨਾਂ ਵ- ਦੇ ਘਰ ਜਿਹੜੇ ਆ ਉਹ ਰੋਲਣ ਲਈ ਮਜਬੂਰ ਹੋ ਗਏ, ਕਿਉਂਕਿ ਉਹਨਾਂ ਦੀ ਰੋਜ਼ੀ ਰੋਟੀ ਉਹਨਾਂ ਬੱਚਿਆਂ ਤੇ ਨਿਰਭਰ ਕਰਦੀ ਸੀ ਜਿਹੜੇ ਇਸ ਸੰਸਾਰ ਤੋਂ ਚਲੇ ਗਏ ਆ। ਪਰ ਸੰ- ਇਹ ਸਰਕਾਰਾਂ ਜਿਹੜੀਆਂ ਵਾ ਉਹਨਾਂ ਬਾਰੇ ਕੁਝ ਵੀ ਨਹੀਂ ਸੋਚ ਰਹੀਆਂ, ਜਦੋਂ ਕਿ ਇਹ ਪੰਜ ਸਾਲ ਜਿਹੜੇ ਵਜ਼ਾਰਤ ਵਿੱਚ ਰਹਿੰਦੇ ਨੇ, ਇਹ ਆਪਣੀਆਂ ਤਨਖਾਹਾਂ ਕਿਸੇ ਬਿਨਾਂ ਕਿਸੇ ਧਰਨਿਆਂ ਤੋਂ ਵਧਾ ਸਕਦੀਆਂ ਨੇ, ਉਦੋਂ ਇਹਨਾਂ ਦੇ ਖਜ਼ਾਨੇ ਜਿਹੜੇ ਆ ਉਹ ਭਰੇ ਨੇ। ਪਰ ਜਦੋਂ ਕੋਈ ਮੁਲਾਜ਼ਮ ਆਪਣੇ ਹੱਕ ਲਈ ਮੰਗਦਾ ਤੇ ਉਦੋਂ ਕਹਿੰਦੇ ਨੇ ਖਜ਼ਾਨੇ ਖਾਲੀ ਆ। ਹੁਣ ਇਹ ਆਪਣੇ ਵਿਧਾਇਕਾਂ ਦੀਆਂ ਤਨਖਾਹਾਂ ਵਧਾਉਣ ਜਾ ਰਹੇ ਨੇ। ਹੁਣ ਪਤਾ ਨਹੀਂ ਕਿ ਉਹ ਖਜ਼ਾਨਾ ਕਿਸ ਤਰ੍ਹਾਂ ਅਹ, ਅਹ, ਕਿੱਦਾਂ ਰਾਤੋਂ ਰਾਤ ਭਰ ਰਿਹਾ ਹੈ, ਜਿਹੜਾ ਸਾਨੂੰ ਕਿ ਬੜੇ ਚਿਰ ਤੋਂ ਸੁਣਨ ਨੂੰ ਮਿਲ ਰਿਹਾ ਹੈ। ਪਿਛਲੀਆਂ ਸਰਕਾਰਾਂ ਤੋਂ ਵੀ ਇਹੋ ਸੁਣਨ ਨੂੰ ਮਿਲ ਰਿਹਾ ਸੀ। ਇਹ ਕਹਿੰਦੇ ਸੀਗੇ ਕਿ ਅਸੀਂ ਨਹੀਂ, ਅਸੀਂ ਬਦਲਾਵ ਲੈ ਕੇ ਆਵਾਂਗੇ, ਪਰ ਸਾਨੂੰ ਤੇ ਉਹ ਬਦਲਾਵ ਕਿਤੇ ਦਿਸਦਾ ਨਹੀਂ। ਉਹ ਬਦਲਾਵ ਤੇ ਫਿਰ ਜਿਹੜਾ ਉਦੋਂ ਵੀ ਸੜਕਾਂ ਤੇ ਸੀ ਤੇ ਹੁਣ ਵੀ ਸੜਕਾਂ ਤੇ ਆ। ਬਦਲਾਵ ਤੇ ਇਹ ਹੋਣਾ ਚਾਹੀਦਾ ਸੀ ਕਿ ਅਸੀਂ ਆਪਣੇ ਸਕੂਲਾਂ ਵਿੱਚ ਹੋਣੇ ਚਾਹੀਦੇ ਸੀ ਤੇ ਸਕੂਲਾਂ ਤੋਂ ਬਾਅਦ ਅਸੀਂ ਆਪਣੇ ਘਰਾਂ ਵਿੱਚ ਹੋਣੇ ਚਾਹੀਦੇ ਸੀ, ਪਰ ਇਹਨਾਂ ਨੇ ਸਾਨੂੰ ਮਜਬੂਰ ਕਰ ਦਿੱਤਾ ਵਾ ਸੜਕਾਂ ਤੇ ਬੈਠਣ ਲਈ। ਅਸੀਂ ਜਿਹੜੇ ਆ ਜੋ ਡਿਗਰੀਆਂ ਹਾਸਲ ਕੀਤੀਆਂ ਨੇ, ਅਸੀਂ ਸੜਕਾਂ ਤੇ ਫਿਰ ਫਿਰ ਕੇ ਕੀਤੀਆਂ ਸੀ ਉਦੋਂ, ਪਰ ਉਸ ਤੋਂ ਬਾਅਦ 'ਚ ਇਹ ਨਹੀਂ ਕਿਹਾ ਸੀ ਅਸੀਂ ਕਿ ਫਿਰ ਸੜਕਾਂ ਤੇ ਹੀ ਬੈਠਣ ਲਈ ਮਜਬੂਰ ਹੋਵਾਂਗੇ। ਅਸੀਂ ਕਿਸੇ ਦੇਸ਼ ਦੇ ਨਿਰਮਾਤਾ ਵਾਂ ਅਸੀਂ ਅਧਿਆਪਕ, ਪਰ ਸਾਨੂੰ ਇਹ ਨਿਰਮਾਤਾ ਨੂੰ ਇਹਨਾਂ ਨੇ ਇਹ ਮਜਬੂਰ ਕਰ ਰਹੇ ਨੇ ਕਿ ਅਸੀਂ ਆਪਣੇ ਹੱਕਾਂ ਨੂੰ ਜਿਹੜਾ ਵਾ ਸੜਕਾਂ ਤੇ ਰੋਲ ਰੋਲ ਕੇ ਮੰਗੀਏ। ਕਿਉਂ ਇਹਨਾਂ ਇਹ ਬਦਲਾਵ ਲਿਆਂਦਾ ਕਿਉਂ ਨਹੀਂ? ਇਹ ਕਹਿੰਦੇ ਸੀ ਕਿ ਨਹੀਂ ਟੀਚਰ ਇਸ ਤਰ੍ਹਾਂ ਰੋਲਣ ਦੇਵਾਂਗੇ, ਮੁਲਾਜ਼ਮ ਧੀਆਂ ਭੈਣਾਂ ਦੀਆਂ ਜਿਹੜੀਆਂ ਵਾ ਚੁੰਨੀਆਂ ਨਹੀਂ ਰੋਲਣਗੀਆਂ, ਇਹ ਇਹ ਸਾਡੇ ਜਿਹੜੇ ਵੀਰਾਂ ਉਹਨਾਂ ਦੀਆਂ ਪੱਗਾਂ ਨਹੀਂ ਰੋਲਣਗੀਆਂ, ਪਰ ਇਹ ਕੁਝ ਵੀ ਬਦਲਾਵ ਨਹੀਂ ਆਇਆ। ਪਤਾ ਨਹੀਂ ਇਹਨਾਂ ਦਾ ਬਦਲਾਵ ਹੁਣ ਕਿਹੜਾ, ਪਰ ਬਦਲਾਵ ਅਸੀਂ ਉਦੋਂ ਹੀ ਮਹਿਸੂਸ ਕਰਾਂਗੇ ਜਦੋਂ ਇਹ ਆਪਣੇ ਕੀਤੇ ਹੋਏ ਵਾਅਦੇ ਜਿਹੜੇ ਆ ਪੂਰੇ ਕਰ ਦੇਣਗੇ। ਸਾਡੀ ਤੁਹਾਡੇ ਮਾਧਿਅਮ ਰਾਹੀਂ ਇਹੋ ਹੀ ਇਹਨਾਂ ਨੂੰ ਬੇਨਤੀ ਆ ਕਿ ਬਸ ਕਰਨ ਹੁਣ, ਸਾਡਾ ਵੀ ਹੁਣ ਸਬਰ ਦਾ ਬੰਨ ਜਿਹੜਾ ਵਾ ਟੁੱਟਿਆ ਵਾ। ਇਸ ਨੂੰ ਜਲਦੀ ਤੋਂ ਜਲਦੀ ਜਿਹੜੇ ਸਾਨੂੰ ਪੇ ਪ੍ਰੋਟੈਕਟ ਕਰਕੇ ਵਿਭਾਗ ਦੇ ਵਿੱਚ ਉਸ ਵਿਭਾਗ ਦਾ ਹਿੱਸਾ ਬਣਾਇਆ ਜਾਵੇ ਜਿਹਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ। ਜਿਹੜੇ ਕਿ ਅਹ, ਜਿਸ ਤਰ੍ਹਾਂ ਕਿ ਸਾਰੇ ਹੀ ਟੀਚਰ ਉਹਦੇ ਵਿੱਚ ਕੰਮ ਕਰਦੇ ਆ, ਉਸੇ ਤਰ੍ਹਾਂ ਅਸੀਂ ਵੀ ਉਸ ਵਿਭਾਗ ਨੂੰ ਆਨਲਾਈਨ ਕੀਤਾ ਹੈ। ਬੜਾ ਸਮਾਂ ਅਸੀਂ ਅਠਾਰਾਂ ਸਾਲ ਇਸ ਤੇ ਮਿਹਨਤ ਕੀਤੀ ਹੈ, ਰਜਿਸਟਰ ਵਰਕ ਦੇ ਵਿੱਚੋਂ ਕੱਢ ਕੇ ਇਹਨਾਂ ਨੂੰ ਆਨਲਾਈਨ ਮਾਧਿਅਮ ਨਾਲ ਜੋੜਿਆ ਹੈ, ਪਰ ਇਹਨਾਂ ਨੂੰ ਕੰਪਿਊਟਰ ਅਧਿਆਪਕਾਂ ਦੀ ਇਹਨਾਂ ਨੇ ਕਦੇ ਵੀ ਸਾਰ ਨਹੀਂ ਲਈ। ਸੋ ਸਾਡੀ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਇਹ ਸਾਡੇ ਨਾਲ ਕੀਤੇ ਵਾਅਦੇ ਜੋ ਵੀ ਸਾਡੇ ਨਾਲ ਕੀਤੇ ਆ, ਇਹ ਪੂਰੇ ਕਰ ਦੇਵੇ।
ਹੁਣ ਕੱਲ੍ਹ ਅਧਿਆਪਕ ਦਿਵਸ ਹੈ, ਅਧਿਆਪਕ ਦਿਵਸ ਉੱਪਰ ਤੁਸੀਂ ਕੀ ਕਰਨਾ ਚਾਹੋਗੇ?
ਅਧਿਆਪਕ ਦਿਵਸ ਤੇ ਅਸੀਂ ਜੀ ਅਹ, ਕਾਲੀਆਂ ਝੰਡੀਆਂ ਲੈ ਕੇ ਇਹਨਾਂ ਦਾ ਰੋਸ ਕਰਾਂਗੇ।
ਤੇ ਅਧਿਆਪਕ ਜਿਹੜਾ ਵਾ, ਅਧਿਆਪਕ ਦਿਵਸ ਦੇ ਹੀ ਜੇ ਵੇਖੋ ਅਧਿਆਪਕ ਦਾ ਇਹ ਹਾਲ ਆ, ਤੇ ਅਸੀਂ ਕਿਵੇਂ ਕਹਿੰਦੇ ਆ ਕਿ ਅਧਿਆਪਕ ਸਾਡੇ ਜਿਹੜੇ ਆ ਦੇਸ਼ ਦੇ ਨਿਰਮਾਤਾ ਨੇ। ਅਧਿਆਪਕ ਦਿਵਸ ਅਧਿਆਪਕ ਤੇ ਫਿਰ ਸਕੂਲ ਵਿੱਚ ਚਾਹੀਦਾ ਹੈ, ਪਰ ਰੋਡ ਤੇ ਕਿਉਂ, ਸੜਕਾਂ ਤੇ ਕਿਉਂ? ਇਹੀ ਸਾਡਾ ਇਹਨਾਂ ਨੂੰ ਸਵਾਲ ਆ ਕਿ ਸਾਨੂੰ ਇੱਥੋਂ ਜਿਹੜਾ ਬਾ ਇੱਜ਼ਤ ਉਠਾ ਕੇ ਤੇ ਇੱਥੇ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ। ਅਸੀਂ ਕੱਲ ਅਧਿਆਪਕ ਦਿਵਸ ਤੇ ਜਿੱਥੇ ਕਾਲੀਆਂ ਝੰਡੀਆਂ ਵਿਖਾਵਾਂਗੇ ਇਹਨਾਂ ਨੂੰ, ਉੱਥੇ ਅਸੀਂ ਕਰੋ ਜਾਂ ਮਰੋ ਦੀ ਜਿਹੜੀ ਆ ਨੀਤੀ ਲੈ ਕੇ ਚੱਲਾਂਗੇ ਕਿ ਜਾਂ ਫਿਰ ਇਹ ਸਾਡੇ ਹੱਕ ਦੇਣ, ਨਹੀਂ ਤਾਂ ਫਿਰ ਅਸੀਂ ਕਰਨ ਮਰਨ ਲਈ ਤੇ ਤਿਆਰ ਹੀ ਹਾਂ।